ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਂਦੀ। ਮਾਛੀਵਾੜਾ ਪੁਲਿਸ ਵੱਲੋਂ ਅੱਜ ਚਾਈਨਾ ਡੋਰ ਵਿਕਰੀ ਦੀ ਰੋਕਥਾਮ ਸੰਬੰਧੀ ਦੁਕਾਨਾਂ ਤੇ ਜਾ ਕੇ ਅਚਨਚੇਤ ਚੈਕਿੰਗ ਕੀਤੀ ਗਈ, ਜਿੱਥੇ ਕੋਈ ਵੀ ਇਤਰਾਜ਼ਯੋਗ ਡੋਰ ਨਹੀਂ ਮਿਲੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਥਾਣਾ ਮੁਖੀ ਪਵਿੱਤਰ ਸਿੰਘ ਨੇ ਕਿਹਾ ਕਿ ਐਸਐਸਪੀ ਡਾਕਟਰ ਜੋਤੀ ਯਾਦਵ ਦੇ ਸਖਤ ਨਿਰਦੇਸ਼ ਹਨ ਕਿ ਮਾਛੀਵਾੜਾ ਇਲਾਕੇ ਵਿੱਚ ਚਾਈਨਾ ਡੋਰ ਦੀ ਵਿਕਰੀ ਬਿਲਕੁਲ ਵੀ ਨਾ ਹੋਵੇ। ਉਹਨਾਂ ਕਿਹਾ ਕਿ ਇਸ ਡੋਰ ਵਿਕਰੀ ਦੀ ਰੋਕਥਾਮ ਲਈ ਕੁਝ ਦੁਕਾਨਾਂ ਤੇ ਅਚਨਚੇਤ ਛਾਪੇਮਾਰੀ ਕੀਤੀ ਗਈ ਏ। ਥਾਣਾ ਮੁਖੀ ਨੇ ਕਿਹਾ ਕਿ ਇਹ ਛਾਪੇਮਾਰੀ ਲਗਾਤਾਰ ਜਾਰੀ ਰਹੇਗੀ ਅਤੇ ਜੇਕਰ ਕੋਈ ਵੀ ਦੁਕਾਨਦਾਰ ਚਾਈਨਾ ਡੋਰ ਵੇਚਦਾ ਕਾਬੂ ਪਾਇਆ ਗਿਆ ਤਾਂ ਉਸ ਸ਼ਖਸ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਕਿਹਾ ਕਿ ਇਹ ਚਾਈਨਾ ਡੋਰ ਮਨੁੱਖੀ ਜੀਵਨ ਦੇ ਨਾਲ-ਨਾਲ ਪਸ਼ੂ ਪੰਛੀਆਂ ਲਈ ਵੀ ਘਾਤਕ ਹੈ, ਕਿਉਂਕਿ ਇਸ ਨਾਲ ਵਿਅਕਤੀ ਦੀ ਮੌਤ ਤੱਕ ਵੀ ਹੋ ਸਕਦੀ ਹੈ। ਥਾਣਾ ਮੁਖੀ ਪਵਿੱਤਰ ਸਿੰਘ ਨੇ ਮਾਪਿਆਂ ਨੂੰ ਵੀ ਅਪੀਲ ਕੀਤੀ ਕਿ ਉਹ ਆਪਣੇ ਬੱਚਿਆਂ ਨੂੰ ਪਤੰਗਬਾਜ਼ੀ ਕਰਨ ਲਈ ਚਾਈਨਾ ਡੋਰ ਬਿਲਕੁਲ ਨਾ ਲੈ ਕੇ ਦੇਣ। ਉਹਨਾਂ ਕਿਹਾ ਕਿ ਕੁਝ ਸੂਤਰਾਂ ਤੋਂ ਖਬਰ ਮਿਲੀ ਏ ਕਿ ਮੁਹੱਲੇ ਵਿੱਚ ਇੱਕ ਦੋ ਵਿਅਕਤੀ ਚਾਈਨਾ ਡੋਰ ਦੀ ਵਿਕਰੀ ਕਰ ਰਹੇ ਹਨ, ਜਿਨ੍ਹਾਂ ਤੇ ਪੁਲਿਸ ਵੱਲੋਂ ਹੁਣ ਬਾਜ ਅੱਖ ਰੱਖੀ ਜਾਵੇਗੀ, ਜਿਨ੍ਹਾਂ ਨੂੰ ਜਲਦ ਕਾਬੂ ਕਰ ਲਿਆ ਜਾਵੇਗਾ। ਥਾਣਾ ਮੁਖੀ ਦੇ ਨਾਲ ਇਹ ਵੀ ਚੇਤਾਵਨੀ ਦਿੱਤੀ ਕਿ ਪੁਲਿਸ ਵੱਲੋਂ ਛੱਤਾਂ ਤੇ ਚੜ੍ਹ ਕੇ ਪਤੰਗਬਾਜ਼ੀ ਕਰਨ ਵਾਲੇ ਬੱਚਿਆਂ ਦੀ ਜਾਂਚ ਕੀਤੀ ਜਾਵੇਗੀ ਅਤੇ ਜੇਕਰ ਕੋਈ ਬੱਚਾ ਚਾਈਨਾ ਡੋਰ ਨਾਲ ਪਤੰਗ ਚੜਾਉਂਦਾ ਕਾਬੂ ਆਇਆ ਤਾਂ ਉਸ ਦੇ ਮਾਪੇ ਅਤੇ ਜਿੱਥੋਂ ਉਹ ਡੋਰ ਖਰੀਦ ਕੇ ਲੈ ਕੇ ਆਇਆ ਉਸ ਖਿਲਾਫ ਵੀ ਮਾਮਲਾ ਦਰਜ ਹੋਵੇਗਾ। ਇਸ ਮੌਕੇ ਉਹਨਾਂ ਨਾਲ ਸਹਾਇਕ ਥਾਣੇਦਾਰ ਅਮਰਜੀਤ ਸਿੰਘ ਵੀ ਮੌਜੂਦ ਸਨ।
ਹਾਂਜੀ।
ਬਾਜ਼ਾਰਾਂ ਦੇ ਵਿੱਚ ਚੈੱਕ ਕੀਤੀ ਗਈ ਹੈ ਸਰ, ਕੀ ਕਹੋਗੇ?
ਹਾਂਜੀ, ਅੱਜ ਅਸੀਂ ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ ਬਾਜ਼ਾਰਾਂ 'ਚ ਵਿੱਚ ਲੱਗੀਆਂ ਦੁਕਾਨਾਂ ਦੇ ਜਿੱਥੇ ਪਤੰਗ ਵਗੈਰਾ ਡੋਰ ਵਿਕ ਰਹੀ ਆ, ਉਹਨਾਂ ਦੀ ਚੈੱਕ ਕੀਤੀ ਆ, ਚੈਕਿੰਗ ਕੀਤੀ ਆ ਤੇ ਚਾਈਨਾ ਡੋਰ ਵੇਚਣ ਵਾਲਿਆਂ ਨੂੰ ਖਾਸ ਤੌਰ ਤੇ ਚੇਤਾਵਨੀ ਸਾਡੀ ਸਖਤ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਤੇ ਚਾਈਨਾ ਡੋਰ ਦੀ ਸਾਡੀ ਚੈਕਿੰਗ ਲਗਾਤਾਰ ਜਾਰੀ ਚੱਲ ਰਹੀ ਆ।
ਸਰ, ਕਈ ਗਲੀ ਮੁਹੱਲਿਆਂ ਦੇ ਵਿੱਚ, ਘਰਾਂ ਦੇ ਵਿੱਚ ਵਿਕ ਰਹੀ ਹੈ ਜੀ, ਕੀ ਕਹੋਗੇ? ਜਾਂ ਸਪਲਾਈ ਕਰਦੇ ਨੇ ਨਵੇਂ ਮੁੰਡੇ।
ਜੀ ਜੀ ਸਾਨੂੰ ਜੀ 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 ਸਾਨੂੰ ਮੁਹੱਲਿਆਂ ਦੇ ਗਲੀਆਂ ਦੇ ਵਿੱਚ ਕੁਝ ਜਾਣਕਾਰੀਆਂ ਖੁਫੀਆ ਮਿਲੀਆਂ ਨੇ, ਅਸੀਂ ਸੋਰਸ ਲਗਾਏ ਨੇ, ਜਲਦੀ ਅਸੀਂ ਉਹਨਾਂ ਦੇ ਖਿਲਾਫ ਸ਼ਿਕੰਜਾ ਕਸਾਂਗੇ ਕਾਨੂੰਨ ਦਾ ਜੀ। ਤੇ ਜੇ ਬੱਚੇ ਗਾਹਾਂ ਪਤੰਗ ਚੜਾਉਂਦੇ ਵੀ ਪਾਏ ਗਏ, ਗਾਹਾਂ ਉੱਥੇ ਤੱਕ ਵੀ ਪਹੁੰਚਾਂਗੇ, ਛੱਤਾਂ ਤੇ ਉਹਨਾਂ ਦੀ ਵੀ ਵਗੈਰਾ ਚੈਕਿੰਗ ਕਰਾਂਗੇ ਅਸੀਂ।
ਮਾਪਿਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਸਾਡੀ ਇਹੀ ਅਪੀਲ ਹੈ ਜੀ ਵੀ ਚਾਈਨਾ ਡੋਰ ਬਾਰੇ ਸਖਤ ਮਨਾਹੀ ਆ, ਵੀ ਬੱਚਿਆਂ ਨੂੰ ਚਾਈਨਾ ਡੋਰ ਤੋਂ ਦੂਰ ਰੱਖਣਾ ਚਾਹੀਦਾ ਜੀ, ਤਾਂ ਜੋ ਕੋਈ ਮਾੜੀ ਘਟਨਾ ਨਾ ਵਾਪਰੇ। ਇਹਦੇ ਨਾਲ ਜਾਨਵਰ ਔਰ ਮਨੁੱਖੀ ਜਾਨਾਂ ਨੂੰ ਵੀ ਖਤਰਾ ਵਾ ਚਾਈਨਾ ਡੋਰ ਦੇ ਨਾਲ। ਸਾਡੀ ਪੁਰਜ਼ੋਰ ਅਪੀਲ ਆ ਉਹਨਾਂ ਦੇ ਮਾਪਿਆਂ ਨੂੰ, ਬੱਚਿਆਂ ਦੇ ਨੂੰ ਵੀ ਚਾਈਨਾ ਡੋਰ ਦੀ ਵਰਤੋਂ ਨਾ ਕਰਨ।
ਲੋਹੜੀ ਅਤੇ ਬਸੰਤ ਤੇ ਜਿਹੜੀਆਂ ਛੱਤਾਂ ਤੇ ਜਿਹੜੀਆਂ ਚੈਕਿੰਗ ਕਰਦੇ, ਉਹਨਾਂ ਦੀ ਵੀ ਜਾਂਚ ਹੋਊਗੀ?
ਬਿਲਕੁਲ ਜੀ, ਇਹ ਜਦੋਂ ਪਤੰਗ ਚੜ੍ਹਨਗੇ, ਅਸੀਂ ਕੋਠਿਆਂ ਤੇ, ਛੱਤਾਂ ਤੇ ਬਕਾਇਦਾ ਚੈਕਿੰਗ ਕਰਾਂਗੇ ਵੀ ਚਾਈਨਾ ਡੋਰ ਨਾਲ ਤਾਂ ਨਹੀਂ ਬੱਚੇ ਚੜਾ ਰਹੇ। ਅਗਰ ਕੋਈ ਬੱਚਾ ਚਾਈਨਾ ਡੋਰ ਦੇ ਨਾਲ ਕੋਈ ਪਤੰਗ ਚੜਾਉਂਦਾ ਫੜਿਆ ਗਿਆ, ਅਸੀਂ ਉਹਦੇ ਮਾਪਿਓ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਕੀ ਕਾਰਵਾਈ ਹੋਊਗੀ? ਮਾਂ ਪਿਓ ਤੇ ਵੀ ਹੋਊਗੀ, ਬੱਚਿਆਂ ਤੇ ਵੀ ਹੋਊਗੀ?
ਨਹੀਂ, ਬੱਚੇ ਤਾਂ ਚਲੋ ਲਿਆ ਕੇ ਤਾਂ ਮਾਪਿਓ ਹੀ ਦਿੰਦੇ ਨੇ ਨਾ ਜੀ, ਉਹਨਾਂ ਦੇ ਮਾਪਿਓ ਦੇ ਖਿਲਾਫ ਹੋਊਗੀ ਕਾਨੂੰਨੀ ਕਾਰਵਾਈ।
ਠੀਕ ਹੈ ਜੀ।
ਜੀ।